ਇਹਦੀ ਜ਼ਮੀਨ ਨੂੰ ਲੈ ਕੇ ਝਗੜਾ ਚੱਲਦਾ ਹੈ ਦੋਨੋਂ ਧਿਰਾਂ ਆਪਣਾ ਥੱਕ ਜਾਰ ਕਰਦੇ ਨੇ ਉਸ ਜ਼ਮੀਨ ਦੇ ਉੱਪਰ ਔਰ ਪਿਛਲੇ 2 ਦਿਨ ਪਹਿਲਾਂ ਇਹ ਇੱਕ ਧਿਰ ਜਿਹੜੀ ਹੈਗੀ ਆ ਉਹ ਜ਼ਮੀਨ ਦੇ ਵਿੱਚੋਂ ਕਣਕ ਵਟਣ ਲੱਗੀ ਸੀ ਤੇ ਦੂਜੀ ਧਿਰ ਨੇ ਜਾ ਕੇ ਉੱਥੇ ਜਿਹੜਾ ਹੈਗਾ ਲਾਈਵ ਝਗੜਾ ਕੀਤਾ ਔਰ ਉੱਥੇ ਕਿਤਨਾ ਜੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜਿਦੇ ਵਿੱਚ ਇੱਕ ਦਰਸ਼ਨ ਸਿੰਘ ਨਾਮ ਦਾ ਵਿਅਕਤੀ ਦਾਖਲ ਹੋਇਆ ਸੀਗਾ ਉਹਦਾ ਅਸੀਂ ਬਿਆਨ ਲਿਖਿਆ ਔਰ ਉਹਦੇ علاوہ ਵੀਡੀਓ ਜਿਹੜੀ ਹੈਗੀ ਆ ਵਾਇਰਲ ਹੋਈ ਹੈ ਵੀਡੀਓ ਨੂੰ ਦੇਖ ਕੇ ਬਿਆਨ ਲਿਖ ਕੇ ਤੇ ਜਿਹੜੀ ਕਾਰਵਾਈ ਅਮਰਸ਼ ਲਿਆਂਦੀ ਹੈ ਪਰਚਾ ਦਰਜ ਕੀਤਾ। ਉਹ ਲੋਕ ਕੌਣ ਨੇ ਜਿਹੜੇ ਇਸ ਤਰ੍ਹਾਂ ਲਾਚੀ ਚਾਰਜ ਕਰਨੇ ਕੋਈ ਬਜ਼ੁਰਗ ਤੇ ਇੱਕ ਹੋਰ ਤੇ ਉਹ ਦੂਜੀ ਧਿਰ ਹੈਗੀ ਹੈ ਜੀ ਉਹ ਵੀ ਸਾਧੋ ਖੜੀ ਤੇ ਰਹਿਣ ਵਾਲੇ ਨੇ ਮੋਹਨ ਸਿੰਘ ਨਾਮ ਦਾ ਵਿਅਕਤੀ ਹੈ ਉਹ ਸਾਧੋ ਖੜੀ ਤੇ ਰਹਿਣ ਵਾਲਾ ਉਹਦਾ ਝਗੜਾ ਚੱਲਦਾ ਦਰਸ਼ਨ ਸਿੰਘ ਧਿਰ ਨਾਲ ਜ਼ਮੀਨ ਦਾ ਔਰ ਉਹਦੇ ਵੱਲੋਂ ਵੀ ਜਿਹੜੀ ਹੈਗੀ ਹੈ ਵੀਡੀਓ ਦੇ ਵਿੱਚ ਜਿਹੜੀ ਕੁੱਟਮਾਰ ਕਰਨੀ ਦਿਖਾਈ ਗਈ ਹੈ। ਕਿਹੜੇ ਕਿਹੜੇ ਧਰਾਮਾਂ ਤਹਿਤ ਜਿਹੜਾ ਮਾਮਲਾ ਇਹ ਤਰ੍ਹਾਂ ਚ ਹੋਇਆ। ਇਹਦੇ ਵਿੱਚ ਅਸੀਂ ਬੀਐਨਐਸ ਦੀ ਜਿਹੜੀ ਧਾਰਾ ਲਾਈਆਂ ਨੇ ਕੁੱਟਮਾਰ ਦੀ ਧਾਰਾ ਲਾਈ ਹੈ ਤੇ ਜਿਹੜੇ ਉਹਨੇ ਫਸਲ ਨੂੰ ਜਿਹੜੀ ਹੈਗੇ ਖੇਤ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਹੈ ਉਹਦੇ ਵਿੱਚ 326 ਐਫ ਜਿਹੜੀ ਹੈਗੇ ਅਸੀਂ ਧਾਰਾ ਲਾਈ ਹੈ ਇਹਨਾਂ ਦਾ ਕਾਫੀ ਪੁਰਾਣਾ ਰੌਲਾ ਚੱਲਦਾ ਕੋਰਟ ਕੇਸ ਵੀ ਚੱਲਦੇ ਨੇ ਔਰ ਕੋਰਟ ਕੇਸ ਦੇ ਇਲਾਵਾ ਇਹਨਾਂ ਦਾ ਹੈਗਾ ਕਬਜ਼ੇ ਨੂੰ ਲੈ ਕੇ ਵੀ ਰੌਲਾ ਚੱਲਦਾ ਸੀਗਾ ਜੇ ਦੋਨੇ ਤਰ੍ਹਾਂ ਹੀ ਇਹ ਜਮੀਨ ਦੇ ਉੱਪਰ ਆਪਣਾ ਹੱਕ ਜਾਰ ਕਰਦੇ ਆਂ ਤੇ ਝਗੜਾ ਇਹਨਾਂ ਦਾ ਪੁਰਾਣਾ ਹੀ ਚੱਲਦਾ ਹੈ ਬਿਲਕੁਲ ਔਰ ਪਹਿਲਾਂ ਵੀ ਇਹਨਾਂ ਦੇ ਪਰਚੇ ਇੱਕ ਦੂਜੀ ਧਿਰ ਨੇ ਕਰਾਏ ਹੋਏ ਨੇ